ਸੁਣਿਓ ਮੈਂ ਸੱਚ ਸੁਣਾਵਾਂ, ਕੀ ਹੈ ਸੰਸਾਰ ਵੇ। ਉੱਪਰੋਂ ਫੁੱਲ ਵਰਗਾ, ਅੰਦਰੋਂ ਤੀਖੀ ਤਲਵਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਸੱਚੀਆਂ ਮੈਂ ਸੱਚ ਸੁਣਾਵਾਂ। ਦਿਸਦਾ ਨਾ ਇੱਥੇ ਕੋਈ ਸੱਚਾ ਇਨਸਾਨ ਵੇ, ਫਿਰਦੇ ਨੇ ਬੰਦੇ ਇੱਥੇ ਬਣ ਕੇ ਭਗਵਾਨ ਵੇ। ਸੱਚ ਨੂੰ ਕੋਈ ਸੱਚ ਨਹੀਂ ਕਹਿੰਦਾ, ਝੂਠ ਪ੍ਰਧਾਨ ਵੇ। ਮਾੜੇ ਦੀ ਨਾ ਕੋਈ ਲੈਂਦਾ ਦੁਨੀਆ ਵਿੱਚ ਸਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਕੀ ਹੈ ਸੰਸਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਸੱਚੀਆਂ ਮੈਂ ਸੱਚ ਸੁਣਾਵਾਂ। ਮਾਵਾਂ ਨੂੰ ਹੈ ਨੀ ਇੱਥੇ ਪੁੱਤਰਾਂ ਦੀਆਂ ਚਾਵਾਂ ਵੇ, ਭਾਈਆਂ ਨੂੰ ਭਾਈ ਮਾਰਨ ਹੁੰਦੀਆਂ ਜੋ ਬਾਵਾਂ ਵੇ। ਮੱਥੇ ਤੇ ਹੱਥ ਧਰ ਤੱਕਦੀ ਵੀਰ ਦੀਆਂ ਰਾਵਾਂ ਵੇ, ਕਹਿੰਦੀ ਕਿਉਂ ਭੁੱਲ ਗਿਓ ਮੇਰਾ ਬਚਪਨ ਦਾ ਪਿਆਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਕੀ ਹੈ ਸੰਸਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ। ਨਾ ਹੀ ਕੋਈ ਸੱਜਣ ਇੱਥੇ, ਨਾ ਹੀ ਕੋਈ ਯਾਰ ਵੇ। ਨਾ ਹੀ ਕੋਈ ਸੱਜਣ ਇੱਥੇ, ਨਾ ਹੀ ਕੋਈ ਯਾਰ ਵੇ। ਬੰਦਿਆਂ ਨੂੰ ਨਫ਼ਰਤ ਇੱਥੇ, ਪੈਸੇ ਨੂੰ ਪਿਆਰ ਵੇ। ਨਾ ਹੈ ਕੋਈ ਸਾਕਾਚਾਰੀ, ਨਾ ਰਿਸ਼ਤੇਦਾਰ ਵੇ। ਮਤਲਬ ਨੂੰ ਸਾਰੀ ਦੁਨੀਆ ਕਰਦੀ ਹੈ ਪਿਆਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਕੀ ਹੈ ਸੰਸਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ।
ਰੱਖੀਂ ਤੂੰ ਯਾਦ ਦਿਲ ਵਿੱਚ ਕੰਗ ਦਾ ਜੋ ਕਹਿਣਾ ਓਏ, ਬੰਦਿਆ ਤੂੰ ਇਸ ਦੁਨੀਆ ਵਿੱਚ ਬੈਠ ਨਾ ਰਹਿਣਾ ਓਏ। ਇੱਕ ਦਿਨ ਤਾਂ ਤੈਨੂੰ ਲੇਖਾ ਦੇਣਾ ਹੀ ਪੈਣਾ ਓਏ। ਅੱਗੇ ਨੂੰ ਜਾਨਾ ਝਾਤੀ ਪਿੱਛੇ ਵੀ ਮਾਰ ਓਏ। ਸੁਣਿਓ ਮੈਂ ਸੱਚ ਸੁਣਾਵਾਂ, ਕੀ ਹੈ ਸੰਸਾਰ ਵੇ। ਉੱਪਰੋਂ ਫੁੱਲ ਵਰਗਾ ਅੰਦਰੋਂ ਤੀਖੀ ਤਲਵਾਰ ਵੇ। ਸੁਣਿਓ ਮੈਂ ਸੱਚ ਸੁਣਾਵਾਂ, ਸੱਚੀਆਂ ਮੈਂ ਸੱਚ ਸੁਣਾਵਾਂ।